ਆਪਣੇ ਨਾਲ ਜਿਹੜੇ ਮਤਲਬ ਲੋਕ, ਮਾਵਾਂ ਜਿਹੜੀਆਂ ਜੁੜੀਆਂ ਹੋਈਆਂ, ਉਹਨਾਂ ਦੇ ਬਹੁਤ ਬੱਚੇ ਨੇ, ਮੁੰਡੇ ਨੇ, ਮਤਲਬ ਜਿਹੜੇ ਮਾਵਾਂ ਆਪਦੇ ਮੁੰਡਿਆਂ ਤੋਂ ਦੁਖੀ ਨੇ, ਰੋਂਦੀਆਂ ਨੇ ਆ ਕੇ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ੇ ਚੋਂ ਕੱਢਣਾ ਚਾਹੁੰਦੇ ਆ, ਸਾਡਾ ਪੁੱਤ ਐਵੇਂ ਨਸ਼ੇ ਕਰ ਰਿਹਾ। ਤਾਂ ਉਹਨਾਂ ਦੇ ਮਾਵਾਂ ਦੇ ਮਤਲਬ ਹਾਲਾਤ ਦੇਖ ਕੇ ਮੈਨੂੰ ਲੱਗਦਾ ਸੀ ਕਿ ਮੈਨੂੰ ਕੁਝ ਕਰਨਾ ਚਾਹੀਦਾ ਹੈ, ਤਾਂ ਮੈਂ ਇਸ ਚੀਜ਼ ਨੂੰ ਲੈ ਕੇ ਥੋੜਾ ਜਿਹਾ ਉੱਤਾ ਚੱਕਿਆ ਹੈ। ਨੂੰ ਮਿਲਦੇ ਆ ਜਾ ਕੇ, ਉਹਨਾਂ ਦੀ ਕਾਉਂਸਲਿੰਗ ਕਰਦੇ ਆ, ਉਹਨਾਂ ਨੂੰ ਦੱਸਦੇ ਆ ਕਿ ਤੁਹਾਡੇ ਮਾਪਿਓ ਨੇ ਤੁਹਾਡੇ ਲਈ ਕਿੱਦਾਂ ਕੀ ਕੁਛ ਕਰਕੇ ਤੁਹਾਨੂੰ ਪਾਲਿਆ, ਤਾਂ ਤੁਹਾਨੂੰ ਚਾਹੀਦਾ ਕਿ ਤੁਸੀਂ ਆਪਦੇ ਮਾਪਿਓ ਬਾਰੇ ਥੋੜਾ ਜਿਹਾ ਸੋਚੋ। ਉਹਨਾਂ ਨੂੰ ਜੇ ਕੋਈ ਟ੍ਰੀਟਮੈਂਟ ਦੀ ਲੋੜ ਆ, ਉਹਨਾਂ ਨੂੰ ਕੋਈ ਮੈਡੀਸਨ ਦੀ ਲੋੜ ਆ ਨਸ਼ਾ ਛੱਡਣ ਲਈ, ਆਪਾਂ ਉਹਦੇ ਸਾਰੇ ਕੰਮ ਕਰਦੇ ਆ ਉਹਨਾਂ ਦੇ। ਨਸ਼ੇ ਬਹੁਤ ਕਰ ਰਹੇ, ਘਰ ਘਰ ਨਸ਼ਾ ਵਿਕ ਰਿਹਾ, ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਪ੍ਰੋਬਲਮ ਆ ਰਹੀ ਆ, ਗਰੀਬ ਘਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਉਕਾੜਾ ਤੇ ਤੁਸੀਂ ਦੇਖ ਰਹੇ ਹੋ Voice Punjab Time. Voice Punjab Time ਦੇ ਉੱਪਰ ਅਸੀਂ ਤੁਹਾਨੂੰ ਮੋਗੇ ਦੀਆਂ ਉਹ ਸ਼ਖਸੀਅਤਾਂ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਜਾਂ ਉਹ ਮੁਕਾਮ ਵੱਲ ਵੱਧ ਰਹੇ ਨੇ। ਸੋ ਉਹਨਾਂ ਦੇ ਵਿੱਚ ਹੀ ਅਸੀਂ ਅਕਸਰ ਦੇਖਦੇ ਹੁੰਦੇ ਹਾਂ, ਚਾਹੇ ਕੋਈ ਸੱਭਿਆਚਾਰਕ ਪ੍ਰੋਗਰਾਮ ਹੋਵੇ, ਚਾਹੇ ਕੋਈ ਬੱਚਿਆਂ ਦਾ ਪ੍ਰੋਗਰਾਮ ਹੋਵੇ, ਚਾਹੇ ਕੋਈ ਜਿਸ ਤਰ੍ਹਾਂ ਤਿਉਹਾਰ ਆਉਂਦੇ ਨੇ, ਤਿਉਹਾਰਾਂ ਦਾ ਪ੍ਰੋਗਰਾਮ ਹੋਵੇ, ਤੇ ਇੱਕ ਲੜਕੀ ਅਸੀਂ ਦੇਖਦੇ ਹੁੰਦੇ ਆਂਚਲ। ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਵੇਗਾ, ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਜਿਹੜੇ ਫੈਸਟੀਵਲ ਸਾਡੇ ਆਏ ਸੀਗੇ, ਉਹਨਾਂ 'ਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ। ਪਰ ਆਂਚਲ ਕੱਲਾ ਇੱਕ ਤਰਫਾ ਹੀ ਨਹੀਂ ਹੈ, ਆਂਚਲ ਦੇ ਕਈ ਰੂਪ ਹੈਗੇ ਨੇ, ਜਿਹਦੇ ਸਭ ਤੋਂ ਵੱਡਾ ਰੂਪ ਜਿਹੜਾ ਸਾਹਮਣੇ ਆ ਰਿਹਾ ਹੈਗਾ, ਉਹ ਹੈਗਾ ਸਮਾਜ ਸੇਵਾ ਦਾ, ਜਿੱਥੇ ਕਿ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਕਰਨਾ, ਖੇਡਾਂ ਵੱਲ ਲੈ ਕੇ ਜਾਣਾ, ਬੱਚਿਆਂ ਦੀ ਪੜ੍ਹਾਈ ਵੱਲ ਜ਼ਿਆਦਾ ਤਵੱਜੋ ਦਿਵਾਉਣੀ। ਤੋਂ ਸਾਡੇ ਨਾਲ ਆਂਚਲ ਜੀ ਹੈਗੇ ਨੇ, ਕਿਉਂਕਿ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਵਿਚਰਦੇ ਨੇ ਔਰ ਸਮਾਜ ਨੂੰ ਸੁਧਾਰਨਾ, ਸਮਾਜ ਨੂੰ ਜਾਗਰੂਕ ਕਰਨਾ ਜਿਹੜਾ ਹੈਗਾ, ਉਹ ਵੀ ਇਹਨਾਂ ਦੇ ਟਿਪਸ ਜਿਹੜੇ ਹੈਗੇ ਨੇ ਕਾਫੀ ਅੱਛੇ ਅੱਛੇ ਸਾਹਮਣੇ ਆ ਰਹੇ ਨੇ। ਸੋ ਆਂਚਲ ਜੀ, ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ। ਆਂਚਲ ਜੀ, ਜਿਸ ਤਰੀਕੇ ਨਾਲ ਅਸੀਂ ਦੇਖਦੇ ਹੈਗੇ ਤੁਹਾਨੂੰ, ਤੁਸੀਂ ਜ਼ਿਆਦਾਤਰ ਬੱਚਿਆਂ ਨੂੰ ਖੇਡਾਂ ਵੱਲ ਤਵੱਜੋ ਜ਼ਿਆਦਾ ਦਿਵਾਉਂਦੇ ਹੈਗੇ ਹੋ, ਬੱਚਿਆਂ ਨੂੰ ਪੜ੍ਹਾਈ ਵੱਲ ਜ਼ਿਆਦਾ ਤਵੱਜੋ ਦਿਵਾਉਂਦੇ ਹੋ। ਤੁਸੀਂ ਨਸ਼ਿਆਂ ਦੇ ਪ੍ਰਤੀ ਪਿੱਛੇ ਜੇ ਬੜਾ ਇੱਕ ਕੀਤਾ ਤੇ
ਬਿਲਕੁਲ ਜੀ। ਉਹ ਸਰ ਐਵੇਂ ਆ, ਹੁਣ ਆਪਣੇ ਨਾਲ ਜਿਹੜੇ ਮਤਲਬ ਲੋਕ, ਮਾਵਾਂ ਜਿਹੜੀਆਂ ਜੁੜੀਆਂ ਹੋਈਆਂ, ਉਹਨਾਂ ਦੇ ਬਹੁਤ ਬੱਚੇ ਨੇ, ਮੁੰਡੇ ਨੇ, ਮਤਲਬ ਜਿਹੜੇ ਮਾਵਾਂ ਆਪਦੇ ਮੁੰਡਿਆਂ ਤੋਂ ਦੁਖੀ ਨੇ, ਰੋਂਦੀਆਂ ਨੇ ਆ ਕੇ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ੇ ਚੋਂ ਕੱਢਣਾ ਚਾਹੁੰਦੇ ਆ, ਸਾਡਾ ਪੁੱਤ ਐਵੇਂ ਨਸ਼ੇ ਕਰ ਰਿਹਾ। ਤਾਂ ਉਹਨਾਂ ਦੇ ਮਾਵਾਂ ਦੇ ਮਤਲਬ ਹਾਲਾਤ ਦੇਖ ਕੇ ਮੈਨੂੰ ਲੱਗਦਾ ਸੀ ਕਿ ਮੈਨੂੰ ਕੁਝ ਕਰਨਾ ਚਾਹੀਦਾ ਹੈ, ਤਾਂ ਮੈਂ ਇਸ ਚੀਜ਼ ਨੂੰ ਲੈ ਕੇ ਥੋੜਾ ਜਿਹਾ ਉੱਤਾ ਚੱਕਿਆ ਹੈ।
ਇਹ ਕਿੱਦਾਂ ਫਿਰ ਤੁਸੀਂ ਉਹਨਾਂ ਨੂੰ ਮੋਟਿਵ ਕੀਤਾ ਜੀ?
ਬਸ ਇਹੀ ਮੁੰਡਿਆਂ ਨੂੰ ਮਿਲਦੇ ਆ ਜਾ ਕੇ, ਉਹਨਾਂ ਦੀ ਕਾਉਂਸਲਿੰਗ ਕਰਦੇ ਆ, ਉਹਨਾਂ ਨੂੰ ਦੱਸਦੇ ਆ ਕਿ ਤੁਹਾਡੇ ਮਾਪਿਓ ਨੇ ਤੁਹਾਡੇ ਲਈ ਕਿੱਦਾਂ ਕੀ ਕੁਛ ਕਰਕੇ ਤੁਹਾਨੂੰ ਪਾਲਿਆ, ਤਾਂ ਤੁਹਾਨੂੰ ਚਾਹੀਦਾ ਕਿ ਤੁਸੀਂ ਆਪਦੇ ਮਾਪਿਓ ਬਾਰੇ ਥੋੜਾ ਜਿਹਾ ਸੋਚੋ। ਉਹਨਾਂ ਨੂੰ ਜੇ ਕੋਈ ਟ੍ਰੀਟਮੈਂਟ ਦੀ ਲੋੜ ਆ, ਉਹਨਾਂ ਨੂੰ ਕੋਈ ਮੈਡੀਸਨ ਦੀ ਲੋੜ ਆ ਨਸ਼ਾ ਛੱਡਣ ਲਈ, ਆਪਾਂ ਉਹਦੇ ਸਾਰੇ ਕੰਮ ਕਰਦੇ ਆ ਉਹਨਾਂ ਦੇ।
ਜੀ। ਸੋ ਆਂਚਲ ਜੀ, ਜਿਸ ਤਰੀਕੇ ਨਾਲ ਤੁਸੀਂ ਨਸ਼ੇ ਬਾਰੇ ਗੱਲ ਕੀਤੀ, ਤੁਸੀਂ ਖੇਲਾਂ ਦੇ ਵਿੱਚ ਵੀ ਅਸੀਂ ਦੇਖਿਆ, ਮਤਲਬ ਕਿ ਕਾਫੀ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਹੋ, ਨਾਲ ਦੀ ਨਾਲ ਸਿੱਖਿਆ ਵੱਲ ਵੀ ਕਰਦੇ ਹੋ। ਪਿਛਲੇ ਦਿਨੀਂ ਅਸੀਂ ਇੱਕ ਫੇਸਬੁੱਕ ਦੇ ਉੱਤੇ ਪੋਸਟ ਦੇਖੀ ਸੀਗੀ ਕਿ ਤੁਸੀਂ ਜਿਸ ਤਰ੍ਹਾਂ ਹੁਣ ਨਗਰ ਨਿਗਮ ਦੇ ਚੁਣਾਵ ਆ ਰਹੇ ਨੇ ਤੇ ਤੁਸੀਂ ਚੁਣਾਵਾਂ ਦੇ ਵਿੱਚ ਵੀ ਕਾਫੀ ਪਾਰਟਿਸਿਪੇਟ ਕਰਨ ਦੇ ਬਾਰੇ ਸੋਚ ਰਹੇ ਹੋ?
ਹਾਂਜੀ, ਐਕਚੁਅਲੀ ਮੇਰੇ ਮਹੱਲੇ ਦੇ ਵਿੱਚ ਮੈਂ ਲੋਕਾਂ ਨਾਲ ਇੰਨੀ ਕੁ ਜੁੜੀ ਹੋਈ ਆ ਵੀ ਮੇਰੇ ਮਹੱਲੇ ਵਾਲੇ ਲੋਕਾਂ ਦੀ ਡਿਮਾਂਡ ਆ, ਉਹ ਮੈਨੂੰ ਮਤਲਬ ਆ ਕੇ ਘਰੇ ਬਾਰ-ਬਾਰ ਕਹਿੰਦੇ ਨੇ ਕਿ ਮੈਂ ਇਹ ਇਲੈਕਸ਼ਨ ਲੜਾਂ। ਤਾਂ ਮੈਂ ਸੋਚਿਆ ਵੀ ਜਿਹੜੀਆਂ ਪ੍ਰੋਬਲਮਸ ਆਪਾਂ ਮਹੱਲਾ ਨਿਵਾਸੀ ਹੋ ਕੇ ਫੇਸ ਕਰਦੇ ਪਏ ਆ, ਉਹਨਾਂ ਦੇ ਵਿੱਚੋਂ ਆਪਦੇ ਨਾਲਦਿਆਂ ਨੂੰ ਕੱਢਣ ਦੇ ਲਈ ਆਪਾਂ ਨੂੰ ਉਹਦੇ ਵਿੱਚ ਜਾਣਾ ਚਾਹੀਦਾ ਹੈ। ਤਾਂ ਮੈਂ ਸੋਚਿਆ ਕਿ ਮੈਂ ਇਲੈਕਸ਼ਨ ਲੜਾਂ।
ਤੁਸੀਂ ਸੋਚਿਆ, ਬਹੁਤ ਅੱਛੀ ਸੋਚ ਸੋਚੀ ਹੈਗੀ ਹੈ। ਤੇ ਆਂਚਲ ਜੀ, ਫਿਰ ਇਹਦੇ ਨਾਲ ਤੁਸੀਂ ਕਿਸੇ ਪਾਰਟੀ ਨਾਲ ਕੋਈ ਟਾਈ ਅਪ ਕੀਤਾ? ਕਿਉਂਕਿ ਜ਼ਰੂਰੀ ਹੁੰਦਾ ਵੀ ਕਿਸੇ ਪਾਰਟੀ ਦੇ ਨਾਲ ਜਾਣਾ, ਪਰ ਤੁਸੀਂ ਇਹ ਵੀ ਲਿਖਿਆ ਸੀਗਾ ਕਿ ਵੀ ਆਜ਼ਾਦ ਤੌਰ ਦੇ ਉੱਤੇ।
ਬਿਲਕੁਲ ਬਿਲਕੁਲ, ਆਪਾਂ ਆਜ਼ਾਦ ਉਮੀਦਵਾਰ ਖੜੇ ਹੋਵਾਂਗੇ ਤਾਂ ਉਦਾਂ ਹੀ ਕੰਮ ਕਰਾਂਗੇ ਜੀ ਆਜ਼ਾਦ ਰਹਿ ਕੇ।
ਕਿੱਦਾਂ ਦੀਆਂ ਤੁਹਾਡੇ ਮੁਹੱਲੇ ਦੇ ਵਿੱਚ ਕੀ ਕੀ ਸਮੱਸਿਆਵਾਂ ਹੈਗੀਆਂ ਜਿਨ੍ਹਾਂ ਨੂੰ?
ਬੱਚੇ ਨਸ਼ੇ ਬਹੁਤ ਕਰ ਰਹੇ, ਘਰ ਘਰ ਨਸ਼ਾ ਵਿਕ ਰਿਹਾ, ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਪ੍ਰੋਬਲਮ ਆ ਰਹੀ ਆ, ਗਰੀਬ ਘਰਾਂ ਦੇ ਬੱਚੇ ਪੜ੍ਹ ਨਹੀਂ ਸਕਦੇ, ਬਹੁਤ ਕੁਛ ਹੈ ਜੀ।
ਨਹੀਂ, ਜਿਵੇਂ ਮਤਲਬ ਕਿ ਹੁਣ ਸਰਕਾਰਾਂ ਵੱਲੋਂ ਵੀ ਜਿਹੜਾ ਹੈਗਾ ਕਾਫੀ ਨਸ਼ੇ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ। ਜੇ ਮੋਗਾ ਪੁਲਿਸ ਦੀ ਗੱਲ ਕਰੀਏ ਤਾਂ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਨਸ਼ਾ ਛੁਡਾਇਆ ਵੀ ਜਾ ਰਿਹਾ, ਆਰੋਪੀ ਪਕੜੇ ਵੀ ਜਾ ਰਹੇ ਨੇ। ਤੁਸੀਂ ਵੀ ਪਿੱਛੇ ਜੇ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਸੈਂਟਰਾਂ ਦੇ ਵਿੱਚ ਭੇਜਿਆ ਸੀ।
ਬਿਲਕੁਲ ਜੀ, ਉਹੀ ਸਰ ਮੈਂ ਉਹੀ ਕਹਿੰਦੀ, ਘਰ ਘਰ ਨਸ਼ਾ, ਮਤਲਬ ਇੱਕ ਘਰ ਚੋਂ ਤੁਸੀਂ ਨਿਕਲੋਗੇ, ਦੂਜੇ ਘਰ 'ਚ ਨਸ਼ਾ। ਸਰਕਾਰ ਕੱਲੀ ਵੀ ਕਿੰਨਾ ਕੁਝ ਕਰ ਲੂਗੀ? ਜਦੋਂ ਆਪਾਂ ਇੱਕ ਮਹੱਲੇ ਦੇ ਵਿੱਚ ਰਹਿ ਰਹੇ ਆ, ਉਹਨੂੰ ਜੇ ਆਪਾਂ ਅੱਗੇ ਗੱਲ ਨੂੰ ਤੋਰਾਂਗੇ, ਅੱਗੇ ਦੱਸਾਂਗੇ ਵੀ ਇਹ ਘਰ ਦੇ ਵਿੱਚ ਐਵੇਂ ਆ, ਤਾਂ ਹੀ ਸਰਕਾਰਾਂ ਤੱਕ ਗੱਲ ਜਾਊਗੀ। ਤਾਂ ਉਹਦੇ ਲਈ ਆਪਾਂ ਨੂੰ ਮਹੱਲੇ ਦੇ ਵਿੱਚ ਐਕਟਿਵ ਹੋਣਾ ਬਹੁਤ ਜ਼ਰੂਰੀ ਆ।
ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈਗੀ ਹੈ ਵੀ ਇਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ ਗੀ। ਸਾਨੂੰ ਵੀ ਜਿਹੜਾ ਹੈਗਾ, ਆਮ ਲੋਕਾਂ ਨੂੰ ਵੀ ਜਿਹੜਾ ਹੈਗਾ, ਜੇ ਇੰਨੀ ਦੇਰ ਤੱਕ ਅਸੀਂ ਨਹੀਂ ਉਦਮ ਚੱਕਾਂਗੇ ਤੇ ਇਕੱਲਾ ਸਰਕਾਰ ਦੇ ਉੱਤੇ ਨਿਰਭਰ ਵੀ ਨਹੀਂ ਰਹਿ ਸਕਦੇ। ਕਿਵੇਂ ਦੇਖਦੇ ਹੋ ਤੁਸੀਂ ਇਸ ਸਰਕਾਰ ਦੇ ਕੰਮ ਨੂੰ, ਕਿੰਨਾ ਕੁ ਵਧੀਆ ਲੱਗ ਰਿਹਾ ਤੁਹਾਨੂੰ?
ਸਰਕਾਰ ਦੇ ਕੰਮ ਨੂੰ ਸਰ, ਸਰਕਾਰਾਂ ਤੇ ਤੁਹਾਨੂੰ ਪਤਾ ਹਰ ਜਿਹੜੀ ਵੀ ਸਰਕਾਰ ਆਉਂਦੀ ਆ ਕੰਮ ਕਰਦੀ ਆ, ਆਪਦੇ ਮਤਲਬ ਆਪਦੇ ਹਿਸਾਬ ਨਾਲ ਕੰਮ ਕਰਦੀਆਂ ਹਨਾ। ਤਾਂ ਮੈਂ ਕਿਸੇ ਬਾਰੇ ਜ਼ਿਆਦਾ ਨਹੀਂ ਬੋਲ ਸਕਦੀ ਇਸ ਚੀਜ਼ ਨੂੰ ਲੈ ਕੇ। ਤਾਂ ਮਤਲਬ ਹਰ ਕੋਈ ਆਪਦੇ ਵੱਲੋਂ ਬੈਸਟ ਕਰਦਾ ਆ, ਪਰ ਉਹ ਕਿਤੇ ਨਾ ਕਿਤੇ ਜਾ ਕੇ ਮਤਲਬ ਜਿੰਨਾ ਟਾਈਮ ਉਹਨੂੰ ਆਪਾਂ ਕਲੀਅਰ ਆਊਟ ਨਹੀਂ ਕਰ ਦਿੰਦੇ ਹਨਾ, ਜ਼ੀਰੋ ਲੈਵਲ ਤੇ ਨਹੀਂ ਲੈ ਜਾਂਦੇ, ਆਪਾਂ ਨਹੀਂ ਕਹਿ ਸਕਦੇ ਵੀ ਕੰਮ ਹੋਇਆ।
ਮਤਲਬ ਕਿ ਆਪਾਂ ਹਲੇ ਇਹ ਨਹੀਂ ਕਹਿ ਸਕਦੇ ਜ਼ੀਰੋ ਜ਼ੀਰੋ ਲੈਵਲ ਤੇ ਆ ਗਿਆ, ਲੇਕਿਨ ਕੰਮ ਹੋ ਰਿਹਾ ਹੈ।
ਹੋ ਰਿਹਾ, ਬਿਲਕੁਲ।
ਕੰਮ ਹੋ ਰਿਹਾ ਹੈਗਾ।
ਬਿਲਕੁਲ ਸਰ।
ਬਿਲਕੁਲ ਜੀ, ਕੰਮ ਹੋ ਰਿਹਾ ਹੈਗਾ। ਔਰ ਜਿਸ ਤਰੀਕੇ ਨਾਲ ਆਂਚਲ ਜੀ ਨੇ ਦੱਸਿਆ ਕਿ ਉਹ ਇੱਕ ਜਰੀਆ ਬਣ ਰਹੇ ਨੇ ਲੋਕਾਂ ਨੂੰ ਜਾਗਰੂਕ ਕਰਨ ਦਾ ਕਿ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ, ਬੱਚਿਆਂ ਨੂੰ ਖੇਡਾਂ ਦੇ ਵਿੱਚ ਜ਼ਿਆਦਾ ਰੁਚੀ ਲਵਾਓ, ਪੜ੍ਹਾਈ ਵੱਲ ਰੁਚੀ ਲਵਾਓ ਤੇ ਨਸ਼ਿਆਂ ਤੋਂ ਦੂਰ ਰੱਖੋ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਰ ਆਂਚਲ ਜੀ ਨਾਲ ਮੁਲਾਕਾਤ ਕਰਾਂਗੇ, ਗੱਲਬਾਤ ਕਰਾਂਗੇ, ਤੁਹਾਡੇ ਰੂਬਰੂ ਕਰਾਵਾਂਗੇ ਕਿ ਕਿੰਨੇ ਪਰਸੈਂਟ ਜਿਹੜਾ ਹੈਗਾ ਹੁਣ ਉਹ ਸਮਾਜ ਦੇ ਵਿੱਚ ਵਿਚਰ ਚੁੱਕੇ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਨੌਜਵਾਨ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੂੰ ਉਹ ਵੱਖ-ਵੱਖ ਸੈਂਟਰਾਂ ਦੇ ਵਿੱਚ ਛੱਡ ਕੇ ਆ ਚੁੱਕੇ ਨੇ ਔਰ ਉਹਨਾਂ ਨੂੰ ਰੋਜ਼ਗਾਰ ਮੁਹੱਈਆ। ਮੈਮ, ਇੱਕ ਪਿੱਛੇ ਜੇ ਤੁਸੀਂ ਕੁੜੀਆਂ ਵਾਸਤੇ ਇੱਕ ਪੋਸਟ ਪਾਈ ਸੀਗੀ ਵੀ ਤੁਹਾਡੇ ਵੱਲੋਂ ਜਿਹੜੀਆਂ ਪਲੱਸ 2 ਤੋਂ ਬਾਅਦ ਲੜਕੀਆਂ ਆਉਂਦੀਆਂ, ਉਹਨਾਂ ਨੂੰ ਤੁਸੀਂ ਘਰੇ ਫ੍ਰੀ ਜਿਹੜਾ ਬਿਊਟੀਸ਼ਨ ਦਾ ਵੀ ਸਿਖਲਾਈ ਵਗੈਰਾ ਦਿੰਦੇ ਹੋ। ਉਹ ਕਿੱਦਾਂ ਫ੍ਰੀ ਕਿੱਦਾਂ ਕਰਦੇ?
ਸਰ, ਜਿੱਦਾਂ ਮੈਂ ਖੁਦ ਨਾ ਕਾਸਮੈਟੋਲੋਜੀ ਦਾ ਡਿਪਲੋਮਾ ਕੀਤਾ ਹੋਇਆ ਆ, ਤਾਂ ਮਤਲਬ ਕੋਈ ਸਰਕਮਸਟੈਂਸਸ ਇਦਾਂ ਦੇ ਸੀ ਵੀ ਮੈਨੂੰ ਵੀ ਰੋਜ਼ਗਾਰ ਦੀ ਲੋੜ ਸੀਗੀ ਕਿਸੇ ਟਾਈਮ, ਤਾਂ ਮੈਂ ਖੁਦ ਮਤਲਬ ਪ੍ਰੋਬਲਮਸ ਫੇਸ ਕੀਤੀਆਂ ਸੀ ਇਹ ਚੀਜ਼ਾਂ ਨੂੰ ਲੈ ਕੇ। ਤਾਂ ਉਹ ਸਿੱਖਣ ਤੋਂ ਬਾਅਦ ਮੈਂ ਆਪਦੇ ਪੈਰਾਂ ਤੇ ਖੜੀ ਹੋਈ। ਤਾਂ ਮੈਨੂੰ ਲੱਗਦਾ ਵੀ ਜਦੋਂ ਕੁੜੀ, ਮੋਸਟਲੀ ਕੁੜੀਆਂ ਪਲੱਸ 2 ਕਰ ਲੈਂਦੀਆਂ, ਉਸ ਤੋਂ ਬਾਅਦ ਉਹਨਾਂ ਨੂੰ ਥੋੜਾ ਬਹੁਤਾ ਉਹਨਾਂ ਦੇ ਹੱਥ ਦੇ ਵਿੱਚ ਕੋਈ ਇਹੋ ਜਿਹਾ ਗੁਣ ਹੋਣਾ ਚਾਹੀਦਾ ਵੀ ਉਹ ਘਰੇ ਬੈਠ ਕੇ ਕਮਾ ਸਕਣ। ਤਾਂ ਫਿਰ ਮੈਂ ਉਹਨਾਂ ਨੂੰ ਘਰੇ ਟ੍ਰੇਨਿੰਗ ਦਿੰਦੀ ਹਾਂ ਜੀ ਥੋੜੀ ਥੋੜੀ।
ਥੋੜੀ ਥੋੜੀ, ਮਤਲਬ ਕਿ ਤੁਹਾਡਾ ਇਹ ਤੁਸੀਂ ਇਹ ਸੋਚ ਸੋਚੀ ਕਿ ਪੁਰਾਣਾ ਟਾਈਮ ਸੀਗਾ ਵੀ ਕੁੜੀ ਨੂੰ 10ਵੀਂ ਕਰਾਓ, 12ਵੀਂ ਕਰਾਓ, ਉਹਨੂੰ ਚੁੱਲ੍ਹਾ ਚੌਕਾ ਸਿਖਾਓ, ਰੋਟੀ ਪਕਾਣੀ ਸਿਖਾਓ ਤੇ ਉਸ ਤੋਂ ਬਾਅਦ ਉਹਦਾ ਵਿਆਹ ਕਰ ਦਿਓ। ਪਰ ਤੁਸੀਂ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਜਿਹੜੀ ਹੈਗੀ ਹੈ ਇਹ, ਕਿੰਨੀ ਕੁ ਸੈਟੀਸਫੈਕਸ਼ਨ ਹੁੰਦੀ ਹੈ ਤੁਹਾਨੂੰ ਜੀ?
ਬਿਲਕੁਲ ਸਰ। ਸਰ, ਸਕੂਨ, ਮਤਲਬ ਐਂ ਹੁੰਦਾ ਵੀ ਕਿਸੇ ਦੇ ਘਰ ਦੇ ਵਿੱਚ ਕਮਾਈ ਜਾ ਰਹੀ ਆ, ਉਹ ਵੀ ਆਪਣੇ ਕਰਕੇ ਆਪਾਂ ਉਹਨਾਂ ਨੂੰ ਮਤਲਬ ਇੱਕ ਪਲੇਟਫਾਰਮ ਦੇ ਦਿੰਦੇ ਆ ਜਿੱਦਾਂ, ਤਾਂ ਉਹਦੇ ਨਾਲ ਸਕੂਨ ਮਿਲਦਾ ਸਰ।
ਸੋ ਫਿਰ ਆਂਚਲ ਨੇ ਹੁਣ ਪੱਕਾ ਮਨ ਬਣਾ ਲਿਆ ਵੀ ਜਨਤਾ ਦੀ ਸੇਵਾ ਕਰਨੀ ਹੈ।
ਬਿਲਕੁਲ ਸਰ।
ਸੋ ਆਂਚਲ ਜੀ ਨੇ ਪੱਕਾ ਮਨ ਬਣਾ ਲਿਆ, ਪਰ ਫਿਲਹਾਲ ਇਹਨਾਂ ਨੇ ਪਾਰਟੀ ਨਹੀਂ ਕੋਈ ਡਿਕਲੇਅਰ ਕੀਤੀ ਗਈ। ਆਜ਼ਾਦ ਉਮੀਦਵਾਰ ਦੇ ਤੌਰ ਤੇ ਇਹ ਕਹਿੰਦੇ ਵੀ ਮੈਂ ਜਿਹੜਾ ਹੈਗਾ ਆਪਣੇ ਮੁਹੱਲੇ ਦਾ, ਆਪਣੇ ਵਾਰਡ ਦਾ ਜਿਹੜਾ ਕੰਮ ਕਰਨਾ। ਸੋ ਦੇਖਦੇ ਰਹੋ Voice Punjab Time.
Thank you.